Welcome back, programme ਆਹਮਣਾ ਸਾਹਮਣਾ ਤੇ ਮੈਂ ਹਾਂ ਤੁਹਾਡਾ ਹੋਸਟ ਚਰਨਜੀਤ ਸਿੰਘ। ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਸ੍ਰੀ ਰਮੇਸ਼ ਯਾਦਵ ਜੀ ਦੇ ਨਾਲ। ਉਹਨਾਂ ਤੋਂ ਜਾਣ ਰਹੇ ਹਾਂ ਹਿੰਦ ਪਾਕ ਦੋਸਤੀ ਅਤੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਬਚਾਉਣ ਵਾਸਤੇ ਕੀ ਕੀ ਯਤਨ ਕਰ ਕੀਤੇ ਹੋ ਰਹੇ ਨੇ ਤੇ ਕੀ ਕੀ ਯਤਨ ਕਰਨ ਦੀ ਜ਼ਰੂਰਤ ਹੈ। ਯਾਦਵ ਸਾਹਿਬ, ਤੁਸੀਂ ਗੱਲ ਕਰ ਰਹੇ ਹੋ ਦੋਸਤੀ ਦੀ, ਤੁਸੀਂ ਗੱਲ ਕਰ ਰਹੇ ਹੋ ਸਾਨੂੰ ਹਸਪਤਾਲਾਂ ਦੀ ਜ਼ਰੂਰਤ ਹੈ, ਸਾਨੂੰ ਐਜੂਕੇਸ਼ਨ ਦੀ ਜ਼ਰੂਰਤ ਹੈ। ਦੋਵਾਂ ਦੇਸ਼ਾਂ ਦੇ ਲੋਕ ਵੀ ਇਹ ਚਾਹੁੰਦੇ ਨੇ ਕਿ ਸਭ ਕੁਝ ਹੋਣਾ ਚਾਹੀਦਾ। ਫਿਰ ਕਿਹੜੇ ਲੋਕ ਨੇ ਜਿਹੜੇ ਜਾਣਬੁੱਝ ਕੇ ਮਾਹੌਲ ਨੂੰ ਖਰਾਬ ਕਰ ਰਹੇ ਨੇ?
ਉਹ ਤਾਂ ਦੋ ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ ਹੈ ਕਿ ਦੇਖੋ, ਰੋਜ਼ ਆਪਾਂ ਪੜ੍ਹਦੇ ਹਾਂ ਕਿ ਉਹਨਾਂ ਨੂੰ ਸਤਾਰਾਂ ਮਿਜ਼ਾਈਲ ਮਿਲ ਰਹੀ ਆ, ਉਹਨੂੰ ਅਠਾਰਾਂ ਮਿਲ ਰਹੀ ਆ, ਜਿਹਨੂੰ ਅਠਾਰਾਂ ਮਿਲਦੀ ਉਹਨੂੰ ਇੱਕੀਵੀਂ ਦੇ ਦਿੰਦੇ ਨੇ। ਉਹ ਕਹਿੰਦੇ ਇਹਨੂੰ ਨਾ ਦਿਓ, ਸਾਨੂੰ ਵੱਡੀ ਦੇ ਦਿਓ। ਵਪਾਰੀ ਇੱਕ ਆ ਤੇ ਖਰੀਦਣ ਵਾਲੇ ਦੋ ਨੇ। ਸਾਨੂੰ ਹੁਣ ਤਾਂ ਸਮਝ ਲੈਣਾ ਚਾਹੀਦਾ, ਇੱਕੋ ਹੀ ਵਪਾਰੀ ਆ ਜਿਹੜਾ ਤੁਹਾਨੂੰ ਹੀ ਵੇਚੀ ਜਾਣ ਡਿਆ ਔਰ ਇੱਕ ਦੱਸਣ ਰਿਹਾ ਕਿ ਹਾਂ ਜੇ ਤੁਹਾਨੂੰ ਇੰਨੀ ਦੇ ਰਿਹਾ, ਉਹਨੂੰ ਦੱਸਣ ਇਹ ਦੇ ਰਿਹਾ, ਉਹਨੂੰ ਇਹ ਦੇ ਰਿਹਾ, ਤੁਸੀਂ ਆਹ ਲਓ ਜੀ। ਹੁਣ ਇੱਕ ਨੂੰ ਇੱਕ ਵੱਡੀ ਦਿੰਦੇ ਨੇ ਤੇ ਉਹ ਦੌੜ 'ਚ ਲੱਗੇ ਨੇ ਵਪਾਰੀ। ਹਾਂ,
ਤੁਹਾਡਾ ਮਤਲਬ ਹੈ ਜਿਹੜਾ ਵੱਡਾ ਥਾਣੇਦਾਰ ਹੈ ਅਮਰੀਕਾ ਜਿਹੜਾ ਹੈਗਾ, ਉਹ ਸਭ ਕੁਝ ਵਿਗਾੜ ਰਿਹਾ।
ਉਹ ਅੱਜ ਚਾਹਵੇ ਤਾਂ ਅੱਜ ਮਸਲਾ ਹੱਲ ਹੋ ਸਕਦਾ। ਉਹ ਮਸਲੇ ਹੱਲ ਨਹੀਂ ਕਰਨਾ ਚਾਹੁੰਦੇ। ਜੇ ਇਹ ਮਸਲੇ ਹੱਲ ਕਰਨਗੇ ਉਹਦੇ ਹਥਿਆਰ ਕਿੱਥੋਂ ਵਿਕਣਗੇ? ਹੈਂ, ਉਹਨਾਂ ਦੇ ਜਿਹੜੀਆਂ ਗੋਲੀਆਂ ਤਿਆਰ ਕੀਤੀਆਂ, ਇੰਨੇ ਇੰਨੇ ਉੱਥੇ ਲੱਗੇ ਐਟਮ ਬੰਬ ਤਿਆਰ ਕਰਨ ਨੂੰ ਲੱਗੇ ਨੇ, ਹੈਂ, ਇੰਨੀਆਂ ਮਿਜ਼ਾਈਲਾਂ ਤਿਆਰ ਕਰਨ ਰਹੇ ਨੇ, ਜਹਾਜ਼ ਤਿਆਰ ਕਰਨ ਰਹੇ ਨੇ, ਹੈਲੀਕਾਪਟਰ ਤਿਆਰ ਕੀਤੇ ਨੇ, ਉਹ ਕਿੱਥੇ ਜਾਣਗੇ? ਕਬਾੜਖਾਨੇ ਤੋਂ ਥੋੜ੍ਹਾ ਦੇਣੇ ਨੇ, ਉਹਨਾਂ ਤੁਹਾਨੂੰ ਹੀ ਵੇਚਣੇ ਨੇ। ਇਹ ਦੋ ਹੀ ਦੇਸ਼ ਨੇ ਔਰ ਦੋ ਹੀ ਦੇਸ਼ ਦੂਜੇ ਏਸ਼ੀਆ ਦੇਸ਼ ਨੂੰ ਖਰਾਬ ਕਰ ਰਹੇ ਨੇ, ਜਿਹੜੇ ਸਾਡੇ ਛੋਟੇ ਦੇਸ਼ ਨੇ, ਨੇਪਾਲ, ਭੂਟਾਨ, ਸ਼੍ਰੀਲੰਕਾ, ਹੈਂ, ਬਰਮਾ, ਇਹ ਇਹਨਾਂ 'ਚ ਪੀਸੇ ਜਾ ਰਹੇ ਨੇ। ਇਹ ਦੋ ਨੇ ਖਰੀਦਣ ਵਾਲੇ ਔਰ ਦੋ ਜਿਹੜੇ ਖਰੀਦਣ ਡਏ ਨੇ ਉਹ ਸਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੇ ਜਿਹੜੇ ਉਹ ਕਰਜ਼ਾਈ ਪਏ ਨੇ ਔਰ ਕਰਜ਼ਾ ਹੀ ਦੇ ਰਹੇ ਹਾਂ। ਉਹ ਕਿਸ ਰੂਪ 'ਚ ਦੇ ਰਹੇ? ਇਹ ਵੱਖ-ਵੱਖ ਰੂਪ ਹਿੰਦੁਸਤਾਨ ਦੇ ਟੈਕਸਾਂ ਦੇ ਰਾਹੀਂ, ਦੂਜੇ ਰਾਹੀਂ, ਸੜਕਾਂ ਦੇ ਰਾਹੀਂ ਜਿਹੜੇ ਟੈਕਸ ਲਾਏ ਜਾ ਰਹੇ, ਉਹਦੇ ਰਾਹੀਂ ਦੇ ਰਹੇ। ਅਸੀਂ ਸਭ ਕਰਜ਼ਾਈ ਹਾਂ। ਜੇ ਆਪਾਂ ਕਹਿੰਦੇ ਤੁਰੇ ਫਿਰਨ ਦਾ ਕਰਜ਼ਾਈ ਨਹੀਂ, ਸਾਰੇ ਕਰਜ਼ਾਈ ਹੈ। ਉਹ ਜੋ ਟੈਕਸ ਰਾਹੀਂ ਜਿਹੜਾ ਪੈਸਾ ਜਾ ਰਿਹਾ ਔਰ ਅਸੀਂ ਮਜ਼ਾਈਲਾਂ 'ਤੇ ਖਰਚੇ ਖਰਚ ਕਰ ਰਹੇ ਹਾਂ, ਅਸੀਂ ਕਾਲਜਾਂ 'ਚ ਨਹੀਂ ਖਰਚ ਰਹੇ, ਅਸੀਂ ਯੂਨੀਵਰਸਿਟੀਆਂ 'ਚ ਓਨੇ ਪੈਸੇ ਨਹੀਂ ਲਾ ਰਹੇ। ਅਤੇ ਇਹ ਇੱਕੋ ਹੀ ਹੈ ਬੰਦਾ ਜਿਹੜਾ ਦੇਸ਼ ਨੇ ਜਿਹੜਾ ਉਹ ਖਰਾਬ ਕਰ ਰਹੇ ਸਨ।
ਯਾਦਵ ਸਾਹਿਬ, ਪੰਜਾਬ ਪੰਜਾਬੀ ਵੱਲ ਆਈਏ ਹੁਣ। ਪੰਜਾਬੀ ਮਾਂ ਬੋਲੀ ਨੂੰ ਬਚਾਉਣ ਵਾਸਤੇ ਕਿਹੜੇ ਯਤਨ ਕਰਨ ਦੀ ਜ਼ਰੂਰਤ ਹੈ? ਕਿਉਂਕਿ ਅਗਰ ਸਰਵੇ ਦੀ ਰਿਪੋਰਟਸ ਨੂੰ ਵੇਖਿਆ ਜਾਵੇ ਤਾਂ ਪੰਜਾਬੀ ਦੇ ਦਿਨ ਗਿਣਵੇਂ ਚੁਣਵੇਂ ਰਹਿ ਜਾਂਦੇ ਨੇ। ਤੁਸੀਂ ਲੰਮੇ ਸਮੇਂ ਤੋਂ ਸੰਘਰਸ਼ੀਲ ਹੋ, ਪੰਜਾਬੀ ਮਾਂ ਬੋਲੀ ਨੂੰ ਬਚਾਉਣ ਵਾਸਤੇ ਕਾਫੀ ਯਤਨ ਕਰ ਵੀ ਰਹੇ ਹੋ, ਹੋਰ ਵੀ ਅੱਗੋਂ ਭਵਿੱਖ ਵਿੱਚ ਪਲਾਨਿੰਗ ਕੀਤੀ ਹੋਏਗੀ। ਕੀ ਹੱਲ ਕੀ ਹੈ ਕਿ ਪੰਜਾਬੀ ਦਾ ਹਿੰਦੀਕਰਨ ਨਾ ਹੋਵੇ, ਪੰਜਾਬੀ ਦਾ ਫਾਰਸੀਕਰਨ ਨਾ ਹੋਵੇ, ਪੰਜਾਬੀ ਕਿਵੇਂ ਸੁਰੱਖਿਅਤ ਰਹਿ ਸਕਦੀ ਹੈ ਪੰਜਾਬ ਅੰਦਰ?
ਦੇਖੋ, ਪਹਿਲਾਂ ਤਾਂ ਸਰਕਾਰੀ ਤੌਰ 'ਤੇ ਇਹਨਾਂ ਨੂੰ ਬੜਾ ਜ਼ੋਰ ਲਾਉਣਾ ਚਾਹੀਦਾ ਕਿ ਜਦੋਂ ਕਚਹਿਰੀਆਂ 'ਚ ਜਾਂਦੇ ਹਾਂ, ਪਹਿਲਾਂ ਤਾਂ ਉੱਥੋਂ ਸ਼ੁਰੂ ਕਰਨਾ ਚਾਹੀਦਾ। ਕਿਸਾਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਵਕੀਲ ਜੱਜ ਨਾਲ ਕੀ ਬਹਿਸ ਕਰ ਰਿਹਾ। ਉਹ ਵਿਚਾਰਾ ਗਰੀਬ ਜਿਹੜਾ ਉਹ ਪੰਜਾਬੀ ਪੜ੍ਹਿਆ, ਪਿੰਡਾਂ 'ਚ ਦਸਵੀਂ ਤੱਕ ਜਿੰਨੀ ਕੁ ਹੈਗੀ ਆ, ਹਾਂ, ਜਿੰਨੀ ਪੰਜਵੀਂ ਤੱਕ ਉਹ ਵਿਚਾਰੇ ਪੜ੍ਹੇ ਨੇ, ਉਹਨਾਂ ਨੂੰ ਤਾਂ ਉਹ ਆ ਕੇ ਵਕੀਲਾਂ ਤੋਂ ਪੁੱਛਦੇ ਨੇ ਕਿ ਕੀ ਤੁਹਾਡੀ ਬਹਿਸ ਹੋਈ ਆ, ਉਹਨਾਂ ਨੂੰ ਇਹ ਨਹੀਂ ਪਤਾ। ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਪੰਜਾਬ ਦੇ ਵਿੱਚ ਕਚਹਿਰੀਆਂ ਤੋਂ ਲੈ ਕੇ ਥੱਲੇ ਤੱਕ ਜਿਹੜੇ ਅਦਾਰੇ ਨੇ ਉਹਨੂੰ ਪੰਜਾਬੀ 'ਚ ਕੀਤੇ ਜਾਣ, ਜਦੋਂ ਅਜੇ ਤੱਕ ਨਹੀਂ ਕਰ ਰਹੇ ਨੇ। ਔਰ ਤੀ ਦੂਜੀ ਗੱਲ ਮੈਂ ਇਹ ਕਹਿੰਦਾ ਕਿ ਸਾਨੂੰ ਜਿਹੜਾ ਸਾਡਾ ਐਜੂਕੇਸ਼ਨ ਸਿਸਟਮ ਹੈ, ਜਿਹਦਾ ਵਿੱਦਿਅਕ ਢਾਂਚਾ ਆ, ਇਹਨੂੰ ਰੁਜ਼ਗਾਰ ਨਾਲ ਬਣਨਾ ਚਾਹੀਦਾ। ਜਦੋਂ ਤੱਕ ਤੁਸੀਂ ਰੁਜ਼ਗਾਰ ਨਾਲ ਨਹੀਂ ਜੋੜੋਗੇ, ਇਹ ਉਦੋਂ ਤੱਕ ਕਾਮਯਾਬ ਨਹੀਂ ਹੋਏਗਾ। ਕਿਉਂਕਿ ਅੱਜ ਦਾ ਵਿਦਿਆਰਥੀ ਜਿਹੜਾ ਵਰਗ ਆ, ਅੱਜ ਦਾ ਜਿਹੜਾ ਮਿਡਲ ਕਲਾਸ ਆ, ਕਿਉਂਕਿ ਮਿਡਲ ਕਲਾਸ 'ਤੇ ਇੱਕ ਲਾਈਨ ਦੇਣੀ ਹੁੰਦੀ ਆ, ਉਹ ਮਿਡਲ ਕਲਾਸ ਦਾ ਬੱਚਾ ਜਿਹੜਾ ਉਹ ਸਾਰਾ ਫੋਰਨ ਭੱਜ ਰਿਹਾ, ਉਹਦੇ ਲਈ ਆਈਲੈਟਸ ਕਰਨ ਨੂੰ ਭੱਜਾ ਫਿਰਨ ਡਿਆ। ਔਰ ਹਰ ਬੱਚੇ ਨੂੰ ਇਹ ਸਮਝਾਇਆ ਜਾ ਰਿਹਾ ਕਿ ਤੂੰ ਇੰਗਲਿਸ਼ ਦੀ ਅਖਬਾਰ ਲਿਆ, ਤੂੰ ਤਾਂ ਹੀ ਆਈਲੈਟਸ ਕਰ ਸਕਦਾ। ਜੇ ਤੈਨੂੰ ਮੈਂ ਇਹ ਇਹਦੇ ਖਿਲਾਫ ਨਹੀਂ ਹੈਗਾ ਕਿ ਭਾਸ਼ਾ ਦੇ ਖਿਲਾਫ, ਸਾਨੂੰ ਸਾਰੀ ਭਾਸ਼ਾ ਪੜ੍ਹਨੀ ਚਾਹੀਦੀ ਹੈ। ਸਾਡਾ ਹਿੰਦੁਸਤਾਨ ਦੇ ਇੱਕ ਇਹੋ ਜਿਹਾ ਪ੍ਰਾਈਮ ਮਿਨਿਸਟਰ ਹੈ ਜਿਹਨੂੰ ਸਾਰੀਆਂ ਭਾਸ਼ਾਵਾਂ ਆਉਂਦੀਆਂ ਰਹੀਆਂ ਔਰ ਆਉਣੀਆਂ ਵੀ ਚਾਹੀਦੀਆਂ ਨੇ, ਲੇਕਿਨ ਮਾਂ ਬੋਲੀ ਪਹਿਲਾਂ ਹੋਣੀ ਚਾਹੀਦੀ ਹੈ ਕਿ ਜਿੱਥੋਂ ਬੱਚਾ ਤਿਆਰ ਹੁੰਦਾ ਹੈ, ਬੱਚਾ ਬੱਚਾ ਮਾਪਿਆਂ ਨਾਲ ਸ਼ੁਰੂਆਤ ਕਰਦਾ, ਬੋਲੀ ਸ਼ੁਰੂਆਤ ਕਰਦਾ, ਉਹ ਮਾਂ ਬੋਲੀ ਤੋਂ ਸ਼ੁਰੂ ਕਰਦਾ। ਮੈਂ ਇਹਨੂੰ ਕਹਿੰਦਾ ਕਿ ਦਸਵੀਂ ਦਾ ਪਲੱਸ ਟੂ ਤੱਕ ਜ਼ਰੂਰੀ ਹੈ ਕਿ ਪਹਿਲਾਂ ਇਹ ਭਾਸ਼ਾ ਆਉਣੀ ਅਤੇ ਫਿਰ ਉਸ ਤੋਂ ਬਾਅਦ ਦਸਵੀਂ ਤੋਂ ਬਾਅਦ ਜਿਹੜੀ ਮਰਜ਼ੀ ਭਾਸ਼ਾ ਪੜ੍ਹਨੀ ਚਾਹੀਦੀ ਹੈ ਅਤੇ ਭਾਸ਼ਾ ਨਾਲ ਇੱਕ ਤਰੱਕੀ ਕਰ ਸਕਦਾ। ਜਿਹੜੇ ਲੋਕ ਇਹ ਕਹਿੰਦੇ ਆ ਕਿ ਹਾਂ ਨਹੀਂ ਪੰਜਾਬੀ ਭਾਸ਼ਾ ਨਾਲ ਜਾਂ ਇੱਕ ਭਾਸ਼ਾ ਨਾਲ ਜਿਹੜਾ ਤਰੱਕੀ ਨਹੀਂ ਕਰ ਸਕਦੇ, ਦੇਖੋ ਚਾਈਨਾ ਆ, ਉਹ ਇੰਗਲਿਸ਼ ਨਹੀਂ ਪੜ੍ਹ ਰਿਹਾ, ਜਪਾਨ ਆ, ਜਰਮਨ ਆ, ਫਰਾਂਸ ਆ, ਉਹਨਾਂ ਕੋਲ ਵੱਖਰੀਆਂ ਆਪਣੀਆਂ ਭਾਸ਼ਾਵਾਂ ਨੇ, ਲੇਕਿਨ ਉਹਨਾਂ ਤਰੱਕੀ ਕੀਤੀ ਹੈ, ਐਡੀ ਐਡੀ ਤਰੱਕੀ ਕਰ ਰਹੇ। ਇਸ ਲਈ ਰੁਜ਼ਗਾਰ ਨਾਲ ਵੀ ਜੋੜਨਾ ਚਾਹੀਦਾ। ਜੇ ਇੱਕ ਗੱਲ ਹੋਰ ਸਾਡੇ ਪੰਜਾਬੀਆਂ 'ਤੇ ਗਲਤਫਹਿਮੀ ਆ ਗਈ ਆ, ਜਿਹੜੀ ਹਿੰਦੁਸਤਾਨ 'ਚ ਹਿੰਦੂ ਭਾਈਚਾਰੇ ਨੂੰ ਵੀ ਗਲਤਫਹਿਮੀ ਸੀ ਕਿ ਜਦੋਂ ਤੱਕ ਸਾਡੇ ਹਿੰਦੂ ਗ੍ਰੰਥ ਸੀ, ਜਿੰਨੇ ਵੀ ਹਿੰਦੂ ਗ੍ਰੰਥ ਨੇ ਉਹ ਸੰਸਕ੍ਰਿਤ 'ਚ ਨੇ, ਲੇਕਿਨ ਅੱਜ ਦੀ ਡੇਟ 'ਚ ਸੰਸਕ੍ਰਿਤ ਕਿੱਥੇ ਆ, ਕੋਈ ਨਹੀਂ ਜਾਣਦਾ। ਇਸੇ ਗਲਤਫਹਿਮੀ 'ਚ ਸਾਡੇ ਸਿੱਖ ਭਾਈਚਾਰਾ ਵੀ ਆ, ਕਿ ਸਾਡਾ ਪੰਜਾਬੀ ਭਾਈਚਾਰਾ ਵੀ ਆ, ਕਿ ਗੁਰੂ ਗ੍ਰੰਥ ਸਾਹਿਬ ਜਾਂ ਸਾਡੇ ਹੋਰ ਗ੍ਰੰਥ ਜਿਹੜੇ ਨੇ ਹੈਂ ਉਹ ਪੰਜਾਬੀ 'ਚ ਲਿਖੇ ਨੇ ਔਰ ਜਦੋਂ ਤੱਕ ਉਹ ਨੇ ਉਦੋਂ ਤੱਕ ਪੰਜਾਬੀ ਜਿੰਦੀ ਰਹੇਗੀ। ਲੇਕਿਨ ਇਹ ਗਲਤਫਹਿਮੀ 'ਚ ਨੇ, ਜਦੋਂ ਤੱਕ ਉਹ ਉਹਦੇ ਗੱਲ 'ਤੇ ਨਾ ਆਉਣ। ਅਸੀਂ ਉਦਾਹਰਨ ਉਹਦੀ ਦੇ ਰਹੇ ਹਾਂ ਸੰਸਕ੍ਰਿਤ ਦੀ, ਕਿ ਇਸ ਤਰ੍ਹਾਂ ਹੀ ਖਤਮ ਹੋ ਜਾਏਗੀ, ਪੜ੍ਹਨ ਵਾਲਾ ਨਹੀਂ ਰਹਿ ਜਾਏਗਾ ਕੋਈ। ਉਹ ਗ੍ਰੰਥ ਇੱਦਾਂ ਹੀ ਰਹਿ ਜਾਣਗੇ, ਹਿੰਦੂ ਗ੍ਰੰਥ ਉੱਦਾਂ ਹੀ ਰਹਿ ਗਏ ਨੇ, ਪੜ੍ਹਨ ਵਾਲਾ ਕੋਈ ਨਹੀਂ ਰਹਿ ਗਿਆ। ਇਸ ਲਈ ਸਾਨੂੰ ਥੱਲਿਓਂ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਅਸੀਂ ਚੇਤਨ ਕਰਨ ਲਈ ਹਰ ਸਕੂਲਾਂ 'ਚ ਅਸੀਂ ਇੱਕ ਇੱਕ ਬੱਚੇ ਕੱਢੇ ਪਿਛਲੇ ਸਮੇਂ 'ਚ ਕਿ ਇਹਨਾਂ ਬੱਚਿਆਂ ਨੂੰ ਸਨਮਾਨਿਤ ਦਈਏ। ਮੈਂ ਇੱਥੇ ਡੇਢ ਸੌ ਬੱਚ ਸਕੂਲ ਕੱਢੇ ਨੇ ਕਿ ਜਿਨ੍ਹਾਂ ਨੂੰ ਬੱਚਿਆਂ ਨੂੰ ਸਨਮਾਨ ਦਿੱਤਾ ਔਰ ਉਹ ਵਿਦਵਾਨਾਂ ਤੋਂ ਦਵਾਇਆ ਕਿ ਜਿਹੜੇ ਪੰਜਾਬੀ ਲਈ ਕੰਮ ਕਰ ਰਹੇ ਨੇ। ਹਿੰ- ਪੰਜਾਬ ਦੇ ਵਿਦਵਾਨ ਬੁਲਾਏ, ਉਹਨਾਂ ਤੋਂ ਗੱਲ ਕਰਾਈ ਅਤੇ ਉਹਨਾਂ ਤੋਂ ਸਨਮਾਨ ਦਵਾਇਆ। ਇਸੇ ਲਈ ਹੀ ਹੁਣ ਪਿਛਲੇ ਸਮੇਂ 'ਚ ਰਾਈਟਿੰਗ ਦਾ ਕੀਤਾ ਕਿ ਉਹਦੇ ਲਿਖਾਈ ਦਾ ਕਰੋ ਕਿ ਜਿਹੜਾ ਬੱਚਾ ਟੋਪਰ ਹੋਵੇ, ਇਹਨਾਂ ਨਾਲ ਉਤਸ਼ਾਹ ਹੁੰਦਾ। ਟੀਚਰਾਂ ਨੂੰ ਕੀਤਾ ਕਿ ਟੀਚਰ ਉਹ ਟੀਚਰ ਲਈਏ ਕਿ ਜਿਹੜੇ ਟੀਚਰ ਪੰਜਾਬੀ ਟੋਪ ਦੀ ਪੜ੍ਹਾਉਣ ਦੇ ਔਰ ਬੱਚਿਆਂ ਨੂੰ ਪੂਰਾ ਉਤਸ਼ਾਹ ਕਰ ਰਹੇ। ਅਸੀਂ ਉਹਨਾਂ ਨੂੰ ਵੀ ਕਰ ਰਹੇ ਹਾਂ। ਇਸੇ ਲਗਾਤਾਰ ਅਸੀਂ ਮਾਰਚ ਕਰ ਰਹੇ ਹਾਂ। ਇੱਥੇ ਮਾਰਚ ਵੀ ਕੀਤੇ ਨੇ, ਬਹੁਤ ਬਹੁਤ ਵੱਡੇ ਮਾਰਚ ਕੀਤੇ ਲੋਕਾਂ ਨੂੰ ਦਿਖਾਉਣ ਲਈ। ਲੇਕਿਨ ਥੱਲੇ ਲੈਵਲ 'ਤੇ ਹੀ ਜਾ ਰਹੇ ਹਾਂ ਕਿ ਕਵਿਤਾਵਾਂ ਦੇ ਲੋਕ ਬੱਚਿਆਂ ਨੂੰ ਦਿਖਾ ਰਹੇ ਹਾਂ ਕਿ ਬੱਚ- ਬੱਚੇ ਆਪਣੀ ਕਵਿਤਾਵਾਂ ਲੈ ਕੇ ਆਉਣਾ। ਟੋਪਰ ਜਿਹੜਾ ਬੱਚਾ ਜਿਹੜਾ ਕਵਿਤਾ ਪੜ੍ਹ ਰਿਹਾ ਜਾਂ ਕਹਾਣੀ ਲਿਖ ਰਿਹਾ ਜਾਂ ਹੋਰ ਕੁਛ ਲਿਖ ਰਿਹਾ, ਉਹ ਲ- ਸਾਨੂੰ ਲਿਆ ਕੇ ਦੇਵੇ। ਭਾਸ਼ਣ ਕਰ ਰਿਹਾ, ਵਧੀਆ ਭਾਸ਼ਣ ਵਾਲਿਆਂ ਨੂੰ ਇਹੀ ਉਹਨੂੰ ਸਨਮਾਨਿਤ ਕਰ ਰਹੇ ਹਾਂ। ਪੰਜ ਅੰਮ੍ਰਿਤਸਰ 'ਚ ਤਾਂ ਅਸੀਂ ਬਹੁਤ ਕਰ ਰਹੇ, ਇਸੇ ਸਾਡੇ ਨਾਲ ਨਾਲ ਜਲੰਧਰ ਵਾਲੇ ਕਰ ਰਹੇ, ਸੰਗਰੂਰ ਵਾਲੇ ਕਰ ਰਹੇ, ਲੁਧਿਆਣੇ ਵਾਲੇ ਕਰ ਰਹੇ। ਪਿੱਛੇ ਹੀ ਜਲੰਧਰ 'ਚ ਵੀ ਕਰਾ, ਅ, ਗੁਰਦਾਸਪੁਰ 'ਚ ਕਰਾ ਕੇ ਆਏ ਕਿ ਗੁਰਦਾਸ ਛੋਟਾ ਜਿਹਾ ਕੀਤਾ ਕਿ ਤੁਸੀਂ ਵੀ ਕਰੋ ਤੇ ਸਾਰੇ ਪੰਜਾਬ 'ਚ ਫੈਲਾਈਏ ਇਹਨੂੰ। ਮੇਰਾ ਇਹ ਇੱਛਾ ਆ ਕਿ ਇਹ ਸਾਰੇ ਪੰਜਾਬ 'ਚ ਫੈਲਣੀ ਚਾਹੀਦੀ ਔਰ ਥੱਲਿਓਂ ਕਰਨਾ ਚਾਹੀਦਾ।
ਯਾਦਵ ਸਾਹਿਬ, ਅ, ਪੰਜਾਬੀ ਸੱਭਿਆਚਾਰ ਦੀ ਜਿਹੜੀ ਹਾਲਤ ਹੈ, ਤੁਸੀਂ ਉਹਨੂੰ ਬੜੀ ਚੰਗੀ ਤਰ੍ਹਾਂ ਸਮਝ ਰਹੇ ਹੋ, ਤੁਸੀਂ ਉਸ ਦੀ ਨਬਜ਼ ਫੜ ਚੁੱਕੇ ਹੋ। ਇਸ ਵੇਲੇ ਪੰਜਾਬੀ ਸੱਭਿਆਚਾਰ ਕਿਸ ਮੁਕਾਮ ਤੇ ਖਲੋਤਾ ਹੋਇਆ?
ਦੇਖੋ, ਮੈਂ ਤਾਂ ਪਹਿਲਾਂ ਭਾਸ਼ ਜਦੋਂ ਤੁਹਾਡੀ ਭਾਸ਼ਾ ਜਿੰਦੀ ਰਹੇਗੀ ਤਾਂ ਸੱਭਿਆਚਾਰ ਜਿੰਦਾ ਰਹੇਗਾ। ਜਿਹੜੇ ਗਾਇਕ ਸਾਡੇ ਯੂਰਪ 'ਚ ਜਾ ਕੇ ਗਾ ਰਹੇ ਨੇ ਔਰ ਗਾਇਕੀ ਨੂੰ ਪੇਸ਼ ਕਰ ਰਹੇ ਨੇ, ਜੇ ਸੁਣਨ ਵਾਲਾ ਨੇ ਤਾਂ ਪੰਜਾਬੀ 'ਚ ਨਾ ਰਹੇਗਾ ਤਾਂ ਗਾਇਕੀ ਕਿਹਨੇ ਸੁਣਨੀ ਹੈ? ਇਸ ਲਈ ਸੱਭਿਆਚਾਰ ਨੂੰ ਵੀ ਇਹੀ ਕਹਿ ਰਹੇ, ਸੱਭਿਆਚਾਰ ਪੰਜਾ ਭਾਸ਼ਾ ਤੋਂ ਹੋਣਾ, ਭਾਸ਼ਾ ਤੁਹਾਡੀ ਬਚੀ ਰਹੇਗੀ ਤੇ ਸੱਭਿਆਚਾਰ ਜਿੰਦਾ ਰਹੇਗਾ। ਲੇਕਿਨ ਪ- ਸੱਭਿਆਚਾਰ ਹੀ ਲਗਾਤਾਰ ਚਲਾ ਰਹੇ ਅਸੀਂ ਹਸ- ਆਪਣੇ ਮੇਲਿਆਂ 'ਚ, ਆਪਣੇ ਹੋਰ ਪ੍ਰੋਗਰਾਮਾਂ 'ਚ, ਇਹ ਵਿਰਸਾ ਵਿਹਾਰ 'ਚ ਲਗਾਤਾਰ ਅਸੀਂ ਲੋਕਾਂ ਨੂੰ ਨਾਟਕ ਦਿਖਾ ਨਾਟਕ ਰਾਹੀਂ ਦਿਖਾ ਰਹੇ ਹਾਂ, ਅਸੀਂ ਸ- ਇਹਨਾਂ ਸਾਹਿਤ ਰਾਹੀਂ ਦਿਖਾ ਰਹੇ ਹਾਂ। ਇੱਥੇ ਸਾਹਿਤਿਕ ਪ੍ਰੋਗਰਾਮ ਕਰਦੇ ਹਾਂ, ਸਾਹਿਤਿਕ ਪ੍ਰੋਗਰਾਮਾਂ ਰਾਹੀਂ ਦਿਖਾ ਰਹੇ ਹਾਂ। ਅਸੀਂ ਹੋਰ ਪ੍ਰੋਗਰਾਮ ਕਰ ਰਹੇ ਹਾਂ, ਜਿਹੜੇ ਮਾਰਚਾਂ ਦੇ ਵਿੱਚ ਮਾਰਚ ਕਰ ਰਹੇ ਹਾਂ, ਉਹਦੇ ਸਲੋਗਨ ਕਰ ਰਹੇ ਹਾਂ। ਮੈਂ ਜਿੱਥੇ ਪਿਛਲੇ ਸਮੇਂ 'ਚ ਜਿਹੜਾ ਸ- ਅ, ਮਾਰਚ ਕੀਤਾ, ਪੰਜਾਬ ਦੇ ਜਿੰਨੇ ਵੀ ਸੱਭਿਆਚਾਰ ਰਹੇ ਰਹੇ ਨੇ, ਵੱਡੇ ਲੋਕ ਲਿ- ਲਿਖਾਰੀ ਰਹੇ ਨੇ, ਲਿਖਾਰੀਆਂ ਦੀ ਫੋਟੋ ਦਿਖਾਈ, ਬੱਚਿਆਂ ਨੂੰ ਪਤਾ ਹੀ ਨਹੀਂ ਸੀ ਇਹ ਕੌਣ ਹੈ। ਹੂੰ।
ਅਸੀਂ ਉਹਨਾਂ ਦੀ ਫੋਟੋ ਅੱਗੇ ਲਾਈਆਂ ਨੇ ਕਿ ਹਾਂਜੀ, ਸਾਡੇ ਸਾਰਿਆਂ ਨਾਲੋਂ ਵੱਡੇ ਥੰਬ ਸੀ ਬਾਬਾ ਨਾਨਕ, ਬਾਬਾ ਬੁੱਲੇ ਸ਼ਾਹ, ਬਾਬਾ ਫਰੀਦ। ਅਸੀਂ ਤਿੰਨਾਂ ਜਣਿਆਂ ਦੀ ਅੱਗੇ ਫੋਟੋ ਲਾ ਕੇ ਤੁਰੇ ਸਾਂ ਅਤੇ ਲੋਕਾਂ ਨੂੰ ਦਿਖਾਇਆ ਸੀ ਕਿ ਇਹ ਸਾਡੇ ਥੰਬ ਨੇ ਜਿਨ੍ਹਾਂ ਸਾਨੂੰ ਲਾਈਨ ਦਿੱਤੀ ਹੈ। ਲੇਕਿਨ ਇਹ ਇਹਨਾਂ ਦੀ ਲਾਈਨ ਨੂੰ ਹੀ ਅੱਗੇ ਤੋਰਨਾ, ਜੇ ਇਹ ਤੁਰੇ ਰਹੇ ਸੱਭਿਆਚਾਰ ਸਾਡਾ ਜਿੰਦਾ ਰਹੇਗਾ।
ਮੈਂ ਆਪਣੇ ਦਰਸ਼ਕਾਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਰਮੇਸ਼ ਯਾਦਵ ਨੇ ਆਪਣੇ ਬੇਟੇ ਦੀ ਸ਼ਾਦੀ ਦੇ ਉੱਤੇ ਇੱਕ ਕਾਰਡ ਜਿਹੜਾ ਛਪਵਾਇਆ ਸੀਗਾ, ਉਹ ਬੇਟੀ ਬਚਾਓ ਮੁਹਿੰਮ ਤੋਂ ਪ੍ਰਭਾਵਿਤ ਹੋ ਕੇ ਬੇਟੀ ਵੱਲੋਂ ਸੱਦਾ ਪੱਤਰ ਦਿੱਤਾ ਗਿਆ ਸੀਗਾ ਕਿ ਮੇਰੇ ਵੀਰ ਦੀ ਸ਼ਾਦੀ ਹੈ ਔਰ ਸਾਰੇ ਵੀ ਸ਼ਾਮਲ ਹੋਵੋ, ਔਰ ਬੜੀ ਮਿੱਠੀ ਪੰਜਾਬੀ ਵਿੱਚ। ਯਾਦਵ ਸਾਹਿਬ, ਇਹ ਖਿਆਲ ਕਿਸ ਤਰ੍ਹਾਂ ਉੱਠਿਆ ਕਿ ਇੱਕ ਆਮ ਤੌਰ ਤੇ ਵਿਆਹ ਦਾ ਸੱਦਾ ਪੱਤਰ ਜਿਹੜਾ ਹੁੰਦਾ ਅੰਗਰੇਜ਼ੀ ਵਿੱਚ ਚੱਲਦਾ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਬਜ਼ੁਰਗਾਂ ਵੱਲੋਂ ਇਹ ਗੱਲ ਕੀਤੀ ਜਾਵੇ, ਤੁਸੀਂ ਇੱਕ ਨਵੀਂ ਪਰੰਪਰਾ ਪੈਦਾ ਕੀਤੀ ਕਿ ਬੇਟੀ ਨੂੰ ਅੱਗੇ ਕੀਤਾ ਔਰ ਬੇਟੀ ਵੱਲੋਂ ਸੱਦਾ ਦਿੱਤਾ ਔਰ ਐਡੀ ਮੋਹ ਭਰੀ ਪੰਜਾਬੀ ਦੇ ਵਿੱਚ ਸੱਦਾ ਦਿੱਤਾ, ਇਹ ਕੀ ਸਾਰਾ ਦੱਸੋ ਇਹਦੇ ਬਾਰੇ ਥੋੜ੍ਹਾ ਜਿਹਾ।
ਵੇਖੋ ਜੀ, ਤਿੰਨ ਚੀਜ਼ਾਂ ਦਿੱਤੀਆਂ ਅਸੀਂ। ਮੈਂ ਕਹਿੰਦਾ ਕਿ ਜੇ ਆਪਾਂ ਕੰਮ ਕਰ ਰਹੇ ਤਾਂ ਪਹਿਲਾਂ ਘਰ 'ਚੋਂ ਸ਼ੁਰੂ ਕਰਨੀ ਚਾਹੀਦੀ। ਇੱਕ ਤਾਂ ਜਿਹੜਾ ਸੱਦਾ ਪੱਤਰ ਦਿੱਤਾ ਉਹ ਬੇਟੀ ਭੈਣ ਵੱਲੋਂ ਦਿੱਤਾ। ਇਹ 'ਚ ਦੋਵੇਂ ਗੱਲਾਂ ਆ ਜਾਂਦੀਆਂ ਨੇ ਕਿ ਭਰੂਣ ਹੱਤਿਆ ਦਾ ਵੀ ਆ ਕਿ ਬੇਟੀ ਕਿੱਦਾਂ ਬਚਾਉਣੀ ਆ, ਔਰ ਬੇਟੀ ਵੱਲੋਂ ਕੀਤਾ ਗਿਆ, ਭੈਣ ਵੱਲੋਂ ਕੀਤਾ ਗਿਆ। ਦੂਜਾ ਹੀ ਪੰਜਾਬੀ ਦੇ ਵਿੱਚ ਛਾਪਿਆ, ਰੰਗ ਜਿਹੜਾ ਦਿੱਤਾ ਉਹ ਸੱਭਿਆਚਾਰ ਦਾ ਰੰਗ ਦਿੱਤਾ ਕਿ ਸਭ ਆਪਣਾ ਪੰਜਾਬੀ ਸੱਭਿਆਚਾਰ ਨੂੰ ਕਿੰਨਾ ਬਚਾਉਣਾ, ਇਹਦਾ ਉਹ ਰੰਗ ਦਿੱਤਾ। ਅਤੇ ਤੇ ਲੋਕਾਂ ਨੂੰ ਸੱਦਾ ਵੀ ਇਸੇ ਕਰਕੇ ਦਿੱਤਾ ਕਿ ਉਹਦੇ ਕਈਆਂ ਨੇ ਸਾਡੇ ਦੇ ਵਿਰੋਧ, ਪਰਿਵਾਰ 'ਚ ਵਿਰੋਧ ਵੀ ਹੋਇਆ, ਮੇਰੀ ਭੈਣ ਵੱਲੋਂ ਵਿਰੋਧ ਹੋਇਆ ਸੀ, ਵੱਡੀ ਭੈਣ ਵੱਲੋਂ ਕਿ ਯਾਰ ਤੂੰ ਇਹ ਕੁੜੀ ਵੱਲੋਂ ਕਿੱਦਾਂ ਹੋ ਗਿਆ, ਜਿੰਨੀ ਕੁ ਸੋਚ ਦੇ ਮਾਲਕ ਸੀ ਤੇ ਉਹਨੇ ਗੱਲ ਕਰਨੀ ਸੀ। ਲੇਕਿਨ ਮੈਂ ਜਿੱਦਾਂ ਦਾ ਸੀ ਕਿ ਮੈਂ ਆਪਣੇ ਮੇਰੇ ਜਿਹੜੇ ਦੋਸਤ ਸੀ ਬੜੇ ਵੱਡੇ ਵਿਦਵਾਨ ਨੇ, ਉਹਨਾਂ ਤੋਂ ਸਲਾਹ ਲਈ ਅਤੇ ਉਹਨਾਂ ਨੇ ਕਿਹਾ ਕਿ ਇੱਦਾਂ ਕਰਨਾ ਚਾਹੀਦਾ, ਇਹ ਬਹੁਤ ਅੱਛਾ ਕਰ ਰਿਹਾ ਕਿ ਬੇਟੀ ਵੱਲੋਂ ਕਿ ਸੱਦਾ ਦੇ ਰਿਹਾ, ਉਹਦੀ ਭੈਣ ਵੱਲੋਂ ਸੱਦਾ ਦੇ ਰਿਹਾ, ਔਰ ਸੱਭਿਆਚਾਰ ਸਾਰਾ ਪੇਸ਼ ਕੀਤਾ ਤੂੰ ਹੈ, ਔਰ ਸ਼ਾਇਰੀ ਵੀ ਜਿਹੜੀ ਕੀਤੀ ਉਹ ਤੁਹਾਡੇ ਸਾਹਮਣੇ ਸੀ ਉਸ ਟਾਈਮ।
ਇਹ ਸਨ ਪੰਜਾਬੀ ਮਾਂ ਦੇ ਸੱਚੇ ਸਪੂਤ ਰਮੇਸ਼ ਯਾਦਵ, ਜਿਹੜੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਬਚਾਉਣ ਵਾਸਤੇ ਪੰਜਾਬੀ ਵਿਰਸਾ, ਪੰਜਾਬੀ ਸੱਭਿਆਚਾਰ, ਹਰ ਉਸ ਪਰੰਪਰਾ ਨੂੰ ਬਚਾਉਣਾ ਚਾਹੁੰਦੇ ਨੇ ਜਿਹੜੀ ਕਦੀ ਪੰਜਾਬ ਦਾ ਮਾਣ ਹੁੰਦੀ ਸੀ। ਇਹਨਾਂ ਨਾਲ ਫੇਰ ਇੱਕ ਵਾਰ ਗੱਲਬਾਤ ਕਰਾਂਗੇ, ਜਲਦ ਹੀ ਮਿਲਾਂਗੇ। ਤਦ ਤੱਕ ਲਈ ਇਜਾਜ਼ਤ, ਰੱਬ ਰਾਖਾ।